ਨੌਜਵਾਨ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਭਾਰ ਜਵਾਨੀ ਚ ਨੌਜਵਾਨ ਦਾ ਕਤਲ ਹੋਇਆ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਆਪਣੇ ਪੱਤਰਕਾਰ ਸਾਥੀਆਂ ਨੂੰ ਔਰ ਮੇਰੇ ਨਾਲ ਧੀਲ ਗਰਗੀ ਔਰ ਸੰਿਹੜਾ ਸਾਹਿਬ ਸਾਡੇ ਸੀਨੀਅਰ ਲੀਡਰ ਮੌਜੂਦ ਨੇ ਸਾਰਿਆਂ ਨੂੰ ਕਹੂੰਗਾ ਕਿ 2 ਮਿੰਟ ਲਈ ਆਪਾਂ ਉਸ ਨੌਜਵਾਨ ਨੂੰ ਜ਼ਰੂਰ ਸ਼ਰਧਾਂਜਲੀ ਦੇ ਕੇ ਮੌਨ ਰੱਖ ਕੇ ਸ਼ਰਧਾਂਜਲੀ ਦਿਦੀਏ। ਸਾਰਿਆਂ ਨੂੰ ਬੇਨਤੀ ਹੈ ਬੜੀ ਨੌਜਵਾਨ ਦੁਖਦ ਘਟਨਾ ਹੋਈ ਹੈ। ਸਾਰੀ ਵੀਰੋ ਬੜਾ ਹੌਕਾ ਸਮਾਇਆ ਵੈਸੇ ਅੱਜ ਮੌਕੇ ਤੇ ਬਹੁਤ ਜ਼ਿਆਦਾ ਰਾਜਨੀਤਿਕ ਗੱਲ ਕਰਨ ਦਾ ਬਣਦਾ ਵੀ ਨਹੀਂ ਹੈ ਲੇਕਿਨ ਕੁਝ ਗੱਲਾਂ ਦੀ ਸੱਚਾਈ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਅੱਜ ਜਿਸ ਤਰੀਕੇ ਨਾਲ ਤਲਵੰਡੀ ਮੋੜ ਜਿਹੜਾ ਪੱਟੀ ਵਿਧਾਨ ਸਭਾ ਹਲਕੇ ਦਾ ਇੱਕ ਪਿੰਡ ਹੈ ਜਿੱਥੇ ਰਾਜਵਿੰਦਰ ਸਿੰਘ ਜਿਹੜਾ ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਸਿਰਫ ਔਰ ਸਿਰਫ ਉਹਦੇ ਪਿੱਛੇ ਮਕਸਦ ਇਹ ਸੀ ਵੀ ਪਿੰਡ ਵਾਲਿਆਂ ਨੇ ਇੱਕ ਜਿਹਨੂੰ ਰਾਜਵਿੰਦਰ ਸਪੋਰਟ ਕਰਦਾ ਸੀ ਉਹ ਸਾਡੀ ਭੈਣ ਨੂੰ ਚੋਣਾ ਵਾਸਤੇ ਸਪੋਰਟ ਕੀਤਾ ਸੀ ਔਰ ਰਾਜਵਿੰਦਰ ਖੁਦ ਆਵਾਦੀ ਪਾਰਟੀ ਦਾ ਇੱਕ ਅਹਿਮ ਵਰਕਰ ਸੀ ਲਗਾਤਾਰ ਆਵਾਦੀ ਪਾਰਟੀ ਦੀਆਂ ਐਕਟੀਵਿਟੀਆਂ ਚੋਂ ਪਾਰਟਿਸਿਪੇਟ ਜਾਗਰੂਕ ਔਰ ਜੁਝਾਰੂ politican ਐਕਟਿਵਿਸਟ ਸੀ ਔਰ ਮੈਂ মিডিਆ ਦੇ ਰਾਹੀਂ ਉਹਨਾਂ ਦੇ ਪਰਿਵਾਰ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਆਵਾਦੀ ਪਾਰਟੀ ਔਰ ਆਵਾਦੀ ਪਾਰਟੀ ਦੀ ਸਰਕਾਰ ਇਸ ਮੁਸ਼ਕਲ ਔਰ ਦੁਖ ਦੀ ਘੜੀ 'ਚ ਰਾਜਵਿੰਦਰ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ ਔਰ ਹਰ ਸੰਭਵ ਜਿੱਥੇ ਉਸ ਪਰਿਵਾਰ ਨੂੰ ਜਸਟਿਸ ਦਵਾਇਆ ਜਾਊਗਾ ਨਿਆਂ ਦਵਾਇਆ ਜਾਊਗਾ ਉੱਥੇ ਹਰੇਕ ਤਰੀਕੇ ਨਾਲ ਸਰਕਾਰ ਉਸ ਪਰਿਵਾਰ ਦੀ ਮਦਦ ਲਈ ਵੀ ਮਿਸ਼ਨ ਨਾਲ ਰਹੂਗੀ ਔਰ ਐਸ ਸੋ ਨੈਟ ਪੋਸੀਬਲ ਜਿਹੜਾ ਜਿਹੜੇ ਲੋਕ ਇਸ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਹੈ ਕਾਤਲਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਸਜ਼ਾ ਵੀ ਦਿਵਾਊਗਾ ਦੂਸਰਾ ਪਹਿਲੂ ਇਹ ਆ ਕਿ ਇਸ ਸਰਪੰਚੀ ਚੋਣਾਂ ਦੇ ਦੌਰਾਨ ਭਗਵੰਤ ਮਾਨ ਜੀ ਦੀ ਸਰਕਾਰ ਨੇ तमाम ਕੋਸ਼ਿਸ਼ਾਂ ਕੀਤੀਆਂ ਕਿ ਤੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨਾ ਬਣੇ ਈਵਨ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਕਈ ਮਹੀਨੇ ਪਹਿਲਾਂ ਤੋਂ ਇਹ ਲਗਾਤਾਰ ਅਪੀਲ ਕੀਤੀ ਗਈ ਕਿ ਪਿੰਡ ਦਾ ਸਰਪੰਚ ਬਣਾਇਓ ਧੜੇ ਦਾ ਪਾਰਟੀ ਦਾ ਨਾ ਬਣਾਇਓ ਕਿ ਪਿੰਡਾਂ 'ਚ ਜਗ੍ਹਾ ਦੁਸ਼ਮਣੀਆਂ ਪੈਂਦੀਆਂ ਜਿਸ ਤਰੀਕੇ ਨਾਲ ਅੱਜ ਨੌਜਵਾਨ ਸਾਡੇ ਹੱਥੋਂ ਚਲੇ ਗਏ ਇਸ ਤਰ੍ਹਾਂ ਜਿਹੜੇ ਪਰਿਵਾਰਾਂ ਦੇ ਜੀ ਜਾਂਦੇ ਆ ਇਹ ਚੀਜ਼ਾਂ ਤੋਂ ਬਚਿਆ ਜਾਵੇ ਇਸੇ ਕਰਕੇ ਆਮ ਆਦੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹਮੇਸ਼ਾ ਅਪੀਲ ਕਰਦੇ ਰਹੇ ਆ ਔਰ ਬਹੁਤ ਹੱਦ ਤੱਕ ਸਫਲਤਾ ਵੀ ਕਈ ਥਾਵਾਂ ਤੇ ਮਿਲੀ ਆ ਕਿ ਲੋਕਾਂ ਨੇ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਹਿਮਤੀ ਬਣਾ ਕੇ ਇੱਕ ਸਾਂਝੇ ਬੰਦੇ ਨੂੰ ਸਰਪੰਚ ਬਣਨ ਦੀ ਜ਼ਿੰਮੇਵਾਰੀ ਦਿੱਤੀ ਆ ਲੇਕਿਨ ਸਭ ਤੋਂ ਵੱਡੀ ਗੱਲ ਇਹ ਆ ਵੀ ਅੱਜ ਪਿਛਲੇ 3 ਦਿਨਾਂ ਚ 2 ਬਹੁਤ ਮੰਦ ਭਾਗੀਆਂ ਘਟਨਾਵਾਂ ਹੋਈਆਂ 2 ਦਿਨ ਪਹਿਲਾਂ ਜਲਾਲਾਬਾਦ ਚ ਵੀ ਇੱਕ ਕਾਮਾਦੀ ਪਾਰਟੀ ਦੇ ਵਰਕਰ ਨੂੰ ਗੋਲੀਆਂ ਮਾਰ ਕੇ ਗੰਭੀਰ ਰੂਪ ਤੇ ਜੜਾ ਆ ਉਹਨੂੰ ਉਹਨੂੰ ਕਾਇਲ ਕੀਤਾ ਗਿਆ ਔਰ ਹਜੇ ਵੀ ਉਹ ਬੰਦਾ ਹਸਪੀਟਲ ਚ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਲੁਧਿਆਣੇ ਚ ਔਰ ਦੂਜਾ ਅੱਜ ਜਿਹੜਾ ਘਟਨਾ ਘਟੀ ਹੈ ਜਿਹਦੇ ਚ ਇਕ ਨੌਜਵਾਨ ਜਿਹੜਾ ਆਪਣੀ ਜਾਨ ਜਿਹੜਾ ਆ ਉਹ ਗਵਾ ਬੈਠਾ ਔਰ ਇਹ ਇਸ ਗੱਲ ਦਾ ਹਮੇ ਭਰਦਾ ਹੈ ਕਿ ਜਿਹੜੇ ਅਕਾਲੀ ਕਾਂਗਰਸੀ ਕਈ ਸਾਲਾਂ ਤੱਕ ਸੱਤਾ 'ਚ ਰਹੇ ਆ ਜਿਹੜੇ ਅੱਜ ਘੜਿਆਲੀ ਅਥਰੂ ਜਿਹੜੇ ਕਦੀ ਉਹ ਇਲੈਕਸ਼ਨ ਕਮਿਸ਼ਨ ਕੋ ਜਾ ਰਹੇ ਆ ਮੈਂ ਹੁਣੇ ਸੁਣ ਰਿਹਾ ਸੀ ਰਾਜਾ ਵੜਿੰਗ ਜੀ ਕਾਂਗਰਸ ਦੇ ਪ੍ਰਧਾਨ ਵੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀ ਅਖੇ ਜੀ ਤੱਕਾ ਹੋਇਆ ਤੱਕਾ ਅਗਰ ਹੋਇਆ ਹੈ ਉਹ ਤੇ ਸੱਤਾਧਾਰੀ ਆਵਾਦੀ ਪਾਰਟੀ ਦੇ ਵਰਕਰਾਂ ਨਾਲ ਹੋ ਰਿਹਾ ਹੈ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਜਿਨ੍ਹਾਂ ਨੂੰ ਕਤਲ ਕੀਤਾ ਜਾ ਰਿਹਾ ਹੈ ਔਰ ਇਹ ਇੱਕ ਫਿਤਰਤ ਰਹੀ ਹੈ ਇਹ ਪਾਰਟੀਆਂ ਦੋਨਾਂ ਦੀ इवन बीजेपी ਕਾਲੀ ਔਰ ਕਾਂਗਰਸ ਦੀ ਇਹ ਜਿੰਨੇ ਜਿੰਨੀਆਂ ਵੀ ਚਾਹੇ ਉਹ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਇਹਨਾਂ ਦੇ ਰਾਜ ਚਾਹੇ ਨਗਰ ਪੰਚਾਇਤਾਂ ਦੀਆਂ ਹੋਈਆਂ ਚਾਹੇ ਸਰਪੰਚੀ ਦੀਆਂ ਹੋਈਆਂ ਇਹਨਾਂ ਲੋਕਾਂ ਨੇ ਇਲੈਕਸ਼ਨ ਨੂੰ ਡੈਮੋਕਰੈਟਿਕ ਪੀਸਫੁਲੀ ਹੋਣ ਨਹੀਂ ਦਿੱਤਾ ਲੁੱਟਿਆ ਔਰ ਇਸ ਗੱਲ ਦਾ ਅੰਦਾਜ਼ਾ ਆਪਾਂ ਲਾਓ ਕਿ ਅੱਜ ਜਦੋਂ ਵਿਰੋਧੀ ਧਿਰs ਜਦੋਂ ਇਹ ਬਿਲਕੁਲ ਰਾਜਨੀਤਿਕ ਤੌਰ ਤੇ ਖਤਮ ਹੋ ਚੁੱਕਿਆ ਫਿਰ ਵੀ ਇਸ ਤਰੀਕੇ ਨਾਲ ਦਿਨ ਦਿਹਾੜੇ ਕਤਲਿਆਂ ਨੂੰ ਅੰਜਾਮ ਦੇ ਰਹੇ ਤੇ ਜਦੋਂ ਇਸ ਸੱਤਾ ਦੇ غرور ਚ ਹੋਣਗੇ ਤੇ ਕਿਸ ਹੱਦ ਤੱਕ ਪੰਜਾਬ ਦੇ ਲੋਕਾਂ ਤੇ ਕਹਿਰ ਵਰ ਪਾਉਂਦੇ ਹੋਣਗੇ ਕਿਸ ਹੱਦ ਤੱਕ ਡੈਮੋਕਰੇਟੀ ਦਾ ਡੈਮੋਕ੍ਰੇਸੀ ਦਾ ਘਾਣ ਕਰਦੇ ਹੋਣਗੇ ਕਿਸ ਹੱਦ ਤੱਕ ਆਮ ਲੋਕਾਂ ਨੂੰ ਇਸ ਡੈਮੋਕਰੈਟਿਕ ਪ੍ਰੋਸੈਸ ਤੋਂ ਵਾਂਝਾ ਰੱਖਦੇ ਹੋਣਗੇ ਇਹਦਾ ਅੰਦਾਜ਼ਾ ਲਗਾਉਣਾ ਬੜਾ ਸੌਖਾ ਹੈ ਕਿ ਕਾਲੀ ਭਾਜਪਾ ਔਰ ਕਾਂਗਰਸ ਦੇ ਲੋਕਾਂ ਨੇ ਕਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਦੇ ਦੌਰਾਨ ਗੁੰਡਾਗਰਦੀ ਕੀਤੀ ਆ ਬਾਦ ਨਹੀਂ ਆਏ ਨੌਜਵਾਨਾਂ ਦੇ ਕਤਲ ਕਰ ਰਹੇ ਗੋਲੀਆਂ ਮਾਰ ਰਹੇ ਆ ਤੇ ਆਪਣੀ ਰਾਜ ਕਿਸ ਹੱਦ ਤੱਕ ਚੱਲੇ ਕਿਹੜੇ ਮੂੰਹ ਨਾਲ ਇਲੈਕਸ਼ਨ ਕਮਿਸ਼ਨ ਕੋ ਜਾ ਰਹੇ ਕਿਹੜੇ ਮੂੰਹ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਆ ਰਾਜਾ ਵੜਿੰਗ ਜੀ ਤੁਸੀਂ ਤੇ ਮਤਲਬ ਹੱਦਾਂ ਪਾਰ ਕਰਤੀਆਂ ਔਰ ਮੈਂ 100% ਸ਼ੋਰ ਹਾਂ ਜਿਹੜਾ ਸਾਡੇ ਨੌਜਵਾਨ ਦਾ ਆਵਾਦੀ ਪਾਰਟੀ ਦੇ ਵਰਕਰ ਦਾ ਕਤਲ ਅਜ ਪੱਟੀ ਚ ਹੋਇਆ ਉਸ ਵਰਕਰ ਦੇ ਕਤਲ ਨੂੰ ਅੰਜਾਮ ਦੇਣ ਵਾਲੇ 100% ਲੋਕ ਜਿਹੜੇ ਆ ਉਹ ਐਫੀਲੀਏਟਡ ਨਿਕਲਣਗੇ ਕਾਂਗਰਸ ਜਾਂ ਕਾਲੀ ਭਾਜਪਾ ਦੇ ਕਿਉਂ ਕਿ ਇਹਨਾਂ ਦੋਨਾਂ ਪਾਰਟੀਆਂ ਨੇ ਨੌਜਵਾਨਾਂ ਨੂੰ ਗੈਂਗਸਟਰ ਬਣਾ ਕੇ ਪੈਟਰੋਨੇਜ ਕੀਤਾ ਇਹਨਾਂ ਲੋਕਾਂ ਨੇ ਗੁਨਾਹਗਾਰਾਂ ਨੂੰ ਇਹਨਾਂ ਲੋਕਾਂ ਨੇ ਬਦਮਾਸ਼ਾਂ ਨੂੰ ਪਾਲਿਆ ਵੱਡਾ ਕੀਤਾ ਤਗੜਾ ਕੀਤਾ ਇਹ ਅਕਾਲੀ ਭਾਜਪਾ ਔਰ ਕਾਂਗਰਸੀਆਂ ਸਰਕਾਰਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਕੁਰਾਹੇ ਪਾ ਕੇ ਪੈਟਰੋਨੇਜ ਕਰਕੇ ਇਸ ਤਰ੍ਹਾਂ ਦੀਆਂ ਹਜ਼ਾਰਾਂ ਘਟਨਾਵਾਂ ਹੁੰਦੀਆਂ ਹੋਣਗੀਆਂ ਉਸ ਟਾਈਮ ਔਰ ਇਹ ਤੇ ਮੈਨੂੰ ਲੱਗਦਾ ਵੀ ਕਿ ਇਹ ਤੇ ਬਹੁਤ ਜ਼ਿਆਦਾ ਆਈਡੈਂਟੀਫਾਈ ਨਹੀਂ ਹੋਣ ਦਿੰਦੇ ਹੋਣਗੇ ਮੀਡੀਆ 'ਚ ਆ ਨਹੀਂ ਪੁੰਦੀਆਂ ਹੋਣਗੀਆਂ ਅੱਜ ਜਿਸ ਤਰੀਕੇ ਨਾਲ ਆਮ ਆਦੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਜਿਸ ਤਰੀਕੇ ਨਾਲ ਆਮ ਆਦੀ ਪਾਰਟੀ ਦੇ ਸਪੋਰਟਰ ਸਹਿਬਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਜਿੱਥੇ ਅਸੀਂ ਉਹਨਾਂ ਨੂੰ ਕੰਡੈਮ ਕਰਦੇ ਆਂ ਉੱਥੇ ਉਸ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਜਿਸ ਗੱਲ ਦਾ ਹੌਸਲਾ ਵੀ ਦਿੰਨੇ ਕਿ ਆਮ ਆਦੀ ਪਾਰਟੀ ਭਗਵੰਤ ਮਾਨ ਜੀ ਦੀ ਸਰਕਾਰ ਇਸ ਮੁਸ਼ਕਲ ਘੜੀ 'ਚ ਉਹਨਾਂ ਦੇ ਨਾਲ ਖੜੀ ਆ ਔਰ ਜਿਹੜੇ ਲੋਕ ਲੰਮਾ ਸਮਾਂ ਇਸ ਪੰਜਾਬ 'ਤੇ ਰਾਜ ਕਰਦੇ ਰਹੇ ਉਹਨਾਂ ਦਾ ਜਿਹੜਾ ਇੱਕ ਝੇੜਾ ਹੈ ਗੁੰਡਾਗਰਦੀ ਦਾ ਗੈਂਗਸਟਰਾਂ ਨੂੰ ਪੁਸਤ ਪਨਾਈ ਦਾ ਉਹ ਬੇਨਕਾਬ ਹੋਇਆ ਔਰ ਜਿਹੜੇ ਜਿਹੜੇ ਲੋਕ ਇਸ ਦੁਖਦ ਘਟਨਾ ਚ ਸ਼ਾਮਿਲ ਹੋਣਗੇ ਜ਼ਿੰਮੇਵਾਰ ਹੋਣਗੇ ਕਤਲ ਦੇ ਉਹਨਾਂ ਦੇ ਉਹਨਾਂ ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਮਾਨ ਸਾਹਿਬ ਦੀ ਸਰਕਾਰ ਆਉਣ ਵਾਲੇ ਟਾਈਮ ਤੇ ਦੋਗੀ ਔਰ ਮੈਂ ਇੱਕ ਵਾਰ ਫੇਰ ਉਸ ਪਰਿਵਾਰ ਨੂੰ ਉਸ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਰਾਜਵਿੰਦਰ ਨੂੰ ਆਪਣੇ ਚਰਨਾਂ 'ਚ ਨਵਾਸ ਦੇਣਾ ਔਰ ਪਰਿਵਾਰ ਨੂੰ ਜਿਹੜਾ ਇਸ ਦੁੱਖ ਦੀ ਘੜੀ 'ਚ ਹਿੰਮਤ ਦੇਣ ਪਰਮਾਤਮਾ ਇਹ ਹੀ ਮੈਂ ਬੇਨਤੀ ਕਰਦਾ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਬਹੁਤ ਬਹੁਤ ਤਾਂ ਕੰਮ ਸਭ ਦਿਸਤ੍ਰਿਕ ਦੇ ਨਾਲ ਇੱਕ ਪਾਸੇ ਆਪਾਂ ਦਾਵਾ ਕਰ ਰਹੇ ਕਿ ਬਹੁਤ ਫੇਅਰ ਰਿਲੇਸ਼ਨ ਹੋ ਰਿਹਾ ਦੂਸਰੇ ਪਾਸੇ ਤੁਸੀਂ ਕੋਈ ਦਾਵਾ ਕਰ ਰਹੇ ਹੋ ਕਿ ਤੁਹਾਡੀ ਪਾਰਟੀ ਨਾਲ ਹੀ ਤੱਕਾ ਹੋ ਰਿਹਾ ਤੁਹਾਨੂੰ ਬਾਕੀ ਪਾਰਟੀਆਂ ਮੇਨੋਂ ਕੀ ਉਮੀਦ ਰੱਖ ਸਕਦੇ ਮੈਂ ਮੇਰਾ ਜਿਹੜਾ ਪੁਆਇੰਟ ਹੈ ਇਹ ਬਿਲਕੁਲ ਉਹੀ ਆ ਵੀ ਅੱਜ ਸੱਤਾ ਤੋਂ ਬਾਹਰ ਹੋ ਕੇ ਵੀ ਇਹ ਲੋਕ ਕਿਸ ਤਰੀਕੇ ਨਾਲ ਕਤਰੋਗਾਰਤ ਕਰ ਰਹੇ ਤੇ ਜਦੋਂ ਸੱਤਾ ਚੋਂ ਗਏ ਕੀ ਕਰਦੇ ਹੋਣਗੇ ਇੱਕ ਇਹ ਤੇ ਮਤਲਬ ਅਮੇਜਨੇਸ਼ਨ ਦੀ ਗੱਲ ਹੈ ਮਾਨ ਸਾਹਿਬ ਦੀ ਸਰਕਾਰ ਬਖਸ਼ਣ ਵਾਲੀ ਨਹੀਂ ਹੈ ਤੋ ਇਹ ਕਹਿੰਦੇ ਜੀ ਆਮ ਆਦੀ ਪਾਰਟੀ ਤੱਕ ਕਰੀ ਤਾਂ ਕੱਦ ਜਿਹੜਾ ਆ ਪਿਛਲੇ 4 ਦਿਨਾਂ ਚ 2 ਬੰਦੇ ਤੇ ਸਾਡੇ ਗੋਲੀਆਂ ਦੇ ਸ਼ਿਕਾਰ ਹੋ ਗਏ ਇੱਕ ਵਿਚਾਰਾ ਕਤਲ ਕਰ ਦਿੱਤਾ ਇਹ ਇੱਕ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹਸਪਤਾਲ ਚ ਮੇਰਾ ਕਹਿਣ ਤੋਂ ਭਾਵੇਂ ਹੀ ਸੀ ਇਹੀ ਬੁਰਸ਼ਾਗਰਦੀ ਔਰ ਗੁੰਡਾਗਰਦੀ ਵਾਲੀ ਜਿਹੜੀ ਰਾਜਨੀਤੀ ਐਨੂੰ ਭਗਵੰਤ ਮਾਨ ਜੀ ਨੇ ਖਤਮ ਕੀਤਾ ਔਰ ਹੁਣ ਵੀ ਨਹੀਂ ਅਸੀਂ ਬਖਸ਼ਾਂਗੇ ਇਸੇ ਕਰਕੇ ਚਾਹੇ ਦੇ ਲਈ ਸਾਨੂੰ ਸ਼ਹਾਦਤਾਂ ਵੀ ਦੇਣੀਆਂ ਪੈ ਰਹੀਆਂ ਪਰ ਇਹ ਗੁੰਡਾਗਰਦੀ ਪੰਜਾਬ ਚ ਦੁਬਾਰਾ ਪਨਪੜ ਨਹੀਂ ਦਵਾਂਗੇ ਇੱਕ ਗੈਂਗਸਟਰ ਨੇ ਇਸੀ ਦੀ ਜ਼ਿੰਮੇਵਾਰੀ ਲਈ ਹੈ ਇਸ ਦਾ ਤਾਂ ت ك